ਅੱਜ ਸਵੇਰੇ ਤੜਕਸਾਰ ਸ਼ਿਮਲਾ ਪਹਾੜੀ ਉੱਤੇ ਬਣੇ ਸ਼ਿਵ ਮੰਦਿਰ ਵਿੱਚ ਚੋਰੀ ਹੋ ਗਈ। ਉੱਥੇ ਸੈਰ ਕਰਨ ਵਾਲੇ ਲੋਕਾਂ ਨੂੰ ਤੇ ਮੱਥਾ ਟੇਕਣ ਆਏ ਲੋਕਾਂ ਵੱਲੋਂ ਬੜੀ ਹੈਰਾਨੀ ਜਤਾਈ ਗਈ ਤੇ ਉਹਨਾਂ ਨੇ ਕਿਹਾ ਕਿ ਜਿੰਨਾ ਵੀ ਇੱਥੇ ਚੜ੍ਹਤ ਚੜ੍ਹਾਵਾ ਸੀ ਤੇ ਨਾਲ ਹੀ ਜਿਹੜੀ ਗੋਲਕ ਸੀ, ਉਹ ਚੋਰਾਂ ਵੱਲੋਂ ਇੱਥੋਂ ਸਾਫ਼ ਕਰ ਲਿੱਤੀ ਗਈ। ਇੱਥੇ ਦੇ ਪੰਡਤ ਨੇ ਵੀ ਦੱਸਿਆ ਕਿ ਜਿਹੜੇ ਲੋਕ ਨਸ਼ੇ ਦੇ ਆਦੀ ਨੇ ਤੇ ਇੱਥੇ ਹਰ ਵੇਲੇ ਨਸ਼ੇ ਦੀ ਲਤ ਵਿੱਚ ਘੁੰਮਦੇ ਰਹਿੰਦੇ ਹਨ, ਉਹਨਾਂ ਦਾ ਹੀ ਇਹ ਕੰਮ ਹੈ ਕਿ ਜਿਨ੍ਹਾਂ ਨੇ ਰੱਬ ਦਾ ਘਰ ਵੀ ਆਪਣੀ ਲਤ ਨੂੰ ਪੂਰਾ ਕਰਨ ਵਾਸਤੇ ਨਹੀਂ ਬਖਸ਼ਿਆ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਕਮ ਸੇ ਕਮ ਮੰਦਰਾਂ ਨੂੰ ਤੇ ਸੁਰੱਖਿਅਤ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਮਨ ਵਿੱਚ ਜਿਹੜਾ ਭੈ ਹੈ, ਉਹਨੂੰ ਖਤਮ ਹੋਵੇ।
आज जो सुबह में जो हुई, वो चोरी हुई। घंटी ले गए और बजाने वाली टल्ली ले गए और आरती ले गए। सुबह जब पाँच बजे खोला तो दरवाजा खुला मिला और गल्ला भी तोड़ दिया।
और क्या क्या लेके गए?
घंटी और पेन ड्राइव भी ले गए।
कितने बजे की घटना है?
पाँच बजे जब हम आए तो खुला मिला।
ਸਵੇਰੇ ਵੇਲੇ ਪੰਜ ਵਜੇ ਮੰਦਰ ਦਾ ਦਰਵਾਜ਼ਾ ਹੀ ਖੋਲਣ ਵਾਸਤੇ ਆਏ ਆ ਤੇ ਅੱਗੇ ਦੇਖਿਆ ਮੰਦਰ ਦਾ ਤਾਲਾ ਟੁੱਟਿਆ ਹੋਇਆ ਸੀਗਾ। ਮੰਦਰ ਦੀ ਘੰਟੀ ਵੀ ਲੈ ਗਏ, ਗੱਲਾ ਵੀ ਸਾਫ਼ ਕਰ ਗਏ, ਪੈਨ ਡਰਾਈਵ ਵੀ ਲੈ ਗਏ, ਜੋਤਾਂ ਵੀ ਲੈ ਗਏ, ਹੋਰ ਕਾਫੀ ਸਮਾਨ ਵਿਖਰਿਆ ਪਿਆ, ਸਭ ਕੁਝ ਲੈ ਗਏ ਇੱਥੋਂ ਦੀ ਕੱਢ ਕੇ।
ਤੇ ਅੱਗੇ ਵੀ ਘਟਨਾ ਹੋਈ?
ਅੱਗੇ ਤਿੰਨ ਚਾਰ ਵਜੇ ਅੱਗੇ ਚੋਰੀ ਹੋਈ ਹੈ। ਪਹਿਲੇ ਗੱਲਾ ਇੱਕ ਟੁੱਟਦਾ ਰਿਹਾ, ਬਾਕੀ ਸਮਾਨ ਇੱਥੇ ਹੁੰਦਾ ਸੀ, ਗੱਲਾ ਟੁੱਟਦਾ ਰਿਹਾ ਪਹਿਲੇ।
ਕੀ ਮੰਗ ਕਰਦੇ?
ਹੁਣ ਇਹ ਮੰਗ ਕਰਦੇ ਇੱਥੇ ਸੇਫ ਸਫਾਈ ਹੋਣੀ ਚਾਹੀਦੀ ਇੱਥੋਂ ਦੀ, ਮਤਲਬ ਕਿ ਸੇਫਟੀ ਰਹਿਣੀ ਚਾਹੀਦੀ ਇੱਥੇ। ਹਾਂ, ਜਿਹੜੇ
ਪਹਾੜੀ ਦੇ ਉੱਪਰ ਭਗਵਾਨ ਸ਼ਿਵ ਦਾ ਬਹੁਤ ਪ੍ਰਾਚੀਨ ਔਰ ਪੁਰਾਣਾ ਮੰਦਿਰ ਹੈ ਔਰ ਉਹਦੇ ਵਿੱਚ ਅਕਸਰ ਐਸੀ ਚੋਰੀ ਦੀ ਘਟਨਾਵਾਂ ਹੁੰਦੀਆਂ ਰਹਿੰਦੀਆਂ, ਜਿੱਥੇ ਪੂਰੇ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਲਗਾਤਾਰ ਬਾਜ਼ਾਰ ਦੇ ਵਿੱਚ, ਦੁਕਾਨਾਂ ਦੇ ਅੰਦਰ, ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਬਾਰ-ਬਾਰ ਲੋਕਾਂ ਦੇ ਸ਼ਿਕਾਇਤ ਕਰਨ ਦੇ ਬਾਅਦ ਵੀ, ਪੁਲਿਸ ਰਿਪੋਰਟ ਲਿਖਾਉਣ ਦੇ ਬਾਅਦ ਵੀ ਕੋਈ ਵੀ ਨਾ ਚੋਰ ਪਕੜਿਆ ਜਾ ਰਿਹਾ, ਨਾ ਸਮਾਨ ਦੀ ਰਿਕਵਰੀ ਹੋ ਰਹੀ ਹੈ। ਲੋਕਾਂ ਦੇ ਘਰਾਂ ਦੇ ਵਿੱਚੋਂ ਕਾਰਾਂ ਚੋਰੀਆਂ ਹੋਈਆਂ, ਕੀਮਤੀ ਸਮਾਨ ਚੋਰੀ ਹੋਇਆ, ਲੇਕਿਨ ਅੱਜ ਤੱਕ ਉਹਦਾ ਪਤਾ ਨਹੀਂ ਲੱਗਾ। ਉਸੇ ਕੜੀ ਦੇ ਅੰਦਰ ਅੱਜ ਸਵੇਰੇ ਪੰਜ ਵਜੇ ਵੇਲੇ ਪੰਡਿਤ ਜੀ ਨੇ ਮੰਦਿਰ ਖੋਲ੍ਹਿਆ ਔਰ ਦੇਖਿਆ ਕਿ ਸਾਰੇ ਤਾਲੇ, ਗੇਟ ਦਾ ਤਾਲਾ ਵੀ ਟੁੱਟਿਆ ਦਾ, ਗੱਲੇ ਦਾ ਤਾਲਾ ਵੀ ਟੁੱਟਿਆ ਦਾ ਔਰ ਸਾਰੇ ਜਿਹੜੇ ਕੀਮਤੀ ਸਮਾਨ ਜਿਹੜੇ ਮੰਦਿਰ ਦੇ ਅੰਦਰ ਸੀਗੇ ਔਰ ਭਗਵਾਨ ਸ਼ਿਵ ਇੱਥੇ ਹਨੂਮਾਨ ਜੀ ਦੀ ਮੂਰਤੀ ਹੈ, ਹਾਂਜੀ, ਅ, ਨਾਗ ਦੇਵਤਾ ਦਾ ਇੱਥੇ ਵਿਰਾਜਮਾਨ ਹੈ, ਇਹ ਸਾਰਿਆਂ ਦੇ ਉੱਪਰ ਜਿਹੜਾ ਵੀ ਕੀਮਤੀ ਸਮਾਨ ਸੀ ਉਹ ਚੋਰ ਲੈ ਗਏ। ਇਹ ਬੜੀ ਗੰਭੀਰ ਘਟਨਾ ਹੈ। ਇਹਦੇ ਵਿੱਚ ਪੈਸੇ ਦਾ ਨੁਕਸਾਨ ਇੰਨਾ ਮਹੱਤਵਪੂਰਨ ਨਹੀਂ ਹੈ, ਲੇਕਿਨ ਚੋਰਾਂ ਦੇ ਹੌਸਲੇ ਕਿਸ ਤਰੀਕੇ ਦੇ ਨਾਲ ਵੱਧ ਗਏ ਹੈ ਔਰ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਕਿਆ ਸਥਿਤੀ ਹੈ ਔਰ ਪੁਲਿਸ ਇਹਦੇ ਬਾਰੇ ਦੇ ਵਿੱਚ ਕੀ ਕਰ ਰਹੀ ਹੈ, ਇਹ ਸਾਰੇ ਇੱਕ ਸਾਰੇ ਇਸ ਘਟਨਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲਗਾਉਂਦੇ ਆ। ਮੈਂ ਪ੍ਰਸ਼ਾਸਨ ਤੋਂ, ਪੁਲਿਸ ਵਿਭਾਗ ਤੋਂ ਮੰਗ ਕਰਦਾ ਕਿ ਐਸੇ ਚੋਰਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਐਸੀ ਘਟਨਾਵਾਂ ਦੇ ਉੱਪਰ ਠੱਲ੍ਹ ਪਾਈ ਜਾਏ ਤਾਂ ਕਿ ਲੋਕਾਂ ਦਾ ਵਿਸ਼ਵਾਸ ਲਾਅ ਐਂਡ ਆਰਡਰ ਦੇ ਵਿੱਚ ਦੁਬਾਰਾ ਕਾਇਮ ਹੋ ਸਕੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.